ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੋ ਵੀ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਾਂ ਪੰਜਾਬ ਦੇ ਵਿਦਿਆਰਥੀਆਂ ਨਾਲ ਸੰਬੰਧਿਤ ਹਰ ਮੁੱਦੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ ਅੱਜ ਦਾ ਮੁੱਦਾ ਆਪਣਾ ਹੈਗਾ E T T ਉਨਾਹਠ ਚੁਰਾਨਵੇਂ ਦਾ ਜਿਹੜਾ ਕੇਸ ਆ, ਰੀਸੈਂਟਲੀ ਡਿਸਪੋਜ਼ ਆਫ ਹੋਇਆ, ਉਸ ਦੇ ਬਾਰੇ ਵਿੱਚ ਗੱਲਬਾਤ ਕਰਨੀ ਹੈ ਆਪਾਂ। ਤਾਂ ਉਮੀਦ ਕਰਦਾ ਕਿ ਸਾਰੇ ਇਸ ਵੀਡੀਓ ਨੂੰ ਅੰਤ ਤੱਕ ਦੇਖੋਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਅਜਿਹੇ ਤੱਥਾਂ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ ਜਿਹੜੇ ਇਸ ਕੇਸ ਨਾਲ ਸੰਬੰਧਿਤ ਨੇ ਅਤੇ ਵਿਦਿਆਰਥੀਆਂ ਦੇ ਪੱਖ ਜਾਂ ਵਿਰੋਧ ਵਿੱਚ ਨੇ। ਆਪਾਂ ਤਿੰਨ ਪੁਆਇੰਟ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾ ਪੁਆਇੰਟ ਇਹ ਆ ਕਿ ਇਸ ਕੇਸ ਦੇ ਨਾਲ ਕਿੰਨਾ ਵਿਦਿਆਰਥੀਆਂ ਨੂੰ ਫਾਇਦਾ ਹੋਊਗਾ ਤੇ ਕਿੰਨਾ ਵਿਦਿਆਰਥੀਆਂ ਦਾ ਨੁਕਸਾਨ ਹੋ ਸਕਦਾ ਹੈ। ਤਾਂ ਸਾਥੀਓ, ਇਸ ਕੇਸ ਦੇ ਨਾਲ ਸਭ ਨੂੰ ਹੀ ਪਤਾ ਕਿ ਉਹਨਾਂ ਵਿਦਿਆਰਥੀਆਂ ਨੂੰ ਫਾਇਦਾ ਮਿਲਣ ਜਾ ਰਿਹਾ ਜਿਹੜੇ ਪਹਿਲਾਂ ਕਿਸੇ ਕਾਰਨ ਕਰਕੇ ਇਸ ਪੇਪਰ ਨੂੰ, ਪੰਜਾਬੀ ਏ ਪੇਪਰ ਨੂੰ ਕੁਆਲੀਫਾਈ ਨਹੀਂ ਕਰ ਪਾਏ ਸੀ। ਉਹਨਾਂ ਵਿਦਿਆਰਥੀਆਂ ਵਾਸਤੇ ਹੀ ਬਹੁਤ ਵਧੀਆ ਮੌਕਾ ਕਿ ਉਹ ਪੇਪਰ ਏ ਪੰਜਾਬੀ ਕੁਆਲੀਫਾਈ ਕਰਕੇ ਉਨਾਹਠ ਚੁਰਾਨਵੇਂ ਦੇ ਵਿੱਚ ਅਪੀਅਰ ਹੋ ਸਕਣ। ਹਾਲਾਂਕਿ ਇਦਾਂ ਦੇ ਵਿਦਿਆਰਥੀ ਅੱਸੀ ਤੋਂ ਪਚਾਸੀ ਦੱਸੇ ਜਾ ਰਹੇ ਨੇ, ਪਰ ਇਹ ਅੱਸੀ ਪਚਾਸੀ ਵਿਦਿਆਰਥੀ ਜੇਕਰ ਕੁਆਲੀਫਾਈ ਕਰਕੇ ਉਨਾਹਠ ਚੁਰਾਨਵੇਂ ਚ ਅਪੀਅਰ ਹੁੰਦੇ ਨੇ, ਤਾਂ ਇਸ ਨਾਲ ਜਿਹੜੇ ਬਾਰਡਰ ਲਾਈਨ ਤੇ ਅੱਸੀ ਪਚਾਸੀ ਵਿਦਿਆਰਥੀ ਬੈਠੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ, ਕਿਉਂਕਿ ਉਹ ਪੋਸਟਾਂ ਫਿਰ ਇਹਨਾਂ ਵਿਦਿਆਰਥੀਆਂ ਨੂੰ ਮਿਲ ਜਾਣਗੀਆਂ। ਚਲੋ, ਇਹ ਬਾਅਦ ਦੀ ਗੱਲ ਆ, ਰਿਜ਼ਲਟ ਤੋਂ ਬਾਅਦ ਪਤਾ ਲੱਗੇਗਾ ਕਿ ਕਿੰਨੇ ਵਿਦਿਆਰਥੀ ਇਸ ਪੇਪਰ ਨੂੰ ਪਾਸ ਕਰਕੇ ਉਨਾਹਠ ਚੁਰਾਨਵੇਂ ਵਿੱਚ ਅਪੀਅਰ ਹੁੰਦੇ ਨੇ। ਤਾਂ ਇਸ ਤੋਂ ਬਿਨਾਂ ਇਸ ਪੇਪਰ ਦੇ ਉੱਪਰ ਹਾਈ ਕੋਰਟ ਦਾ ਜੋ ਫੈਸਲਾ ਆਇਆ, ਇਸ ਦੇ ਬਾਰੇ ਵੀ ਕਈ ਵਿਦਿਆਰਥੀਆਂ ਤੋਂ ਸੁਣਨ ਵਿੱਚ ਆ ਰਿਹਾ ਕਿ ਉਹ ਅੱਗੇ ਸੁਪਰੀਮ ਕੋਰਟ ਦਾ ਰੁਖ ਕਰਨਾ ਚਾਹੁੰਦੇ ਨੇ, ਤਾਂ ਜੋ ਉਹਨਾਂ ਦਾ ਜਿਹੜਾ ਸੇਫ ਜ਼ੋਨ ਆ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਠੇਸ ਨਾ ਪਹੁੰਚੇ, ਕਿਉਂਕਿ ਇੱਕ ਵਾਰ ਮਿਹਨਤ ਕਰਕੇ ਕੋਈ ਨੌਕਰੀ ਪ੍ਰਾਪਤ ਕਰਨਾ ਬਹੁਤ ਔਖਾ, ਤਾਂ ਵਾਰ-ਵਾਰ ਮਿਹਨਤ ਕਰਕੇ ਇਹ ਕਿਤੇ ਕਲੀਅਰਟੀ ਨਹੀਂ ਗੀ ਕਿ ਤੁਹਾਨੂੰ ਉਹ ਨੌਕਰੀ ਦੁਬਾਰਾ ਤੋਂ ਮਿਲ ਜੇਗੀ, ਕਿਉਂਕਿ ਹੁਣ ਇਸ ਵਾਰ ਪੰਜਾਬੀ ਦੇ ਵਿੱਚ ਵਿਆਕਰਨ ਦਾ ਭਾਗ ਜ਼ਿਆਦਾ ਆਵੇਗਾ ਤੇ ਵਿਆਕਰਨ ਹਾਲਾਂਕਿ ਅਦਰ ਸਟੇਟ ਦੇ ਵਿਦਿਆਰਥੀਆਂ ਦੇ ਲਈ ਪੰਜਾਬ ਦੀ ਵਿਆਕਰਨ ਕਿਤੇ ਨਾ ਕਿਤੇ ਟੇਢੀ ਖੀਰ ਵੀ ਸਾਬਤ ਹੋ ਸਕਦੀ ਆ। ਤਾਂ ਅਦਰ ਸਟੇਟ ਦੇ ਵਿਦਿਆਰਥੀ ਇਸ ਗੱਲ ਨਾਲ ਕਿਤੇ ਨਾ ਕਿਤੇ ਨਾ ਖੁਸ਼ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਦੁਬਾਰਾ ਤੋਂ ਪੰਜਾਬੀ ਦਾ ਪੇਪਰ ਦੇਣਾ ਪਵੇਗਾ। ਤਾਂ ਇਸ ਲਈ ਬਹੁਤ ਔਖਾ ਇਹ ਵੀ ਕਹਿ ਰਿਹਾ ਕਿ ਉਹ ਹੁਣ ਅੱਗੇ ਸੁਪਰੀਮ ਕੋਰਟ ਦਾ ਰੁਖ ਕਰਨਗੇ। ਹੁਣ ਇੱਕ ਹੋਰ ਮੁੱਦਾ ਜੋ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਆ ਕਿ ਇਸ ਦੇ ਵਿੱਚ ਗਲਤੀ ਕਿਸ ਦੀ ਹੈ। ਤਾਂ ਸਿੱਧੇ ਅਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਜਾਵੇ ਤਾਂ ਸਰਕਾਰ ਦੀ ਨੋਟੀਫਿਕੇਸ਼ਨ ਦੀ ਕਮੀ ਦੇ ਕਾਰਨ ਵਿਦਿਆਰਥੀਆਂ ਨੂੰ ਪੰਜ ਮਾਰਚ ਦੋ ਹਜ਼ਾਰ ਤੇਈ ਤੋਂ ਲੈ ਕੇ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਵੇਟ ਕਰਨਾ ਪਿਆ ਕਿ ਹਾਂ, ਉਹ ਉਨਾਹਠ ਚੁਰਾਨਵੇਂ ਦੇ ਵਿੱਚ ਕਿਵੇਂ ਐਲੀਜੀਬਲ ਹੋਣਗੇ ਜਾਂ ਉਨਾਹਠ ਚੁਰਾਨਵੇਂ ਦਾ ਕੀ ਹੋਵੇਗਾ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਸਰਕਾਰ ਦੀਆਂ ਗਲਤੀਆਂ ਕਰਕੇ ਪੰਜਾਬ ਦਾ ਵਿਦਿਆਰਥੀ ਵਰਗ ਜਾਂ ਕਹਿ ਲਓ ਕਿ ਜਿਹੜੀਆਂ ਪੰਜਾਬ ਦੇ ਨਾਲ ਹੱਦਾਂ ਲੱਗਦੀਆਂ ਨੇ, ਹਰਿਆਣਾ ਅਤੇ ਰਾਜਸਥਾਨ ਦਾ ਵਿਦਿਆਰਥੀ ਵਰਗ ਵੀ ਇਸ ਚੀਜ਼ ਤੋਂ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਕਿ ਇਹ ਪੇਪਰ ਆ ਜਿਹੜਾ ਇਹ ਸਿਰੇ ਚੜੂ ਜਾਂ ਨਹੀਂ ਚੜੂ। ਤਾਂ ਹੁਣ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਵਿਦਿਆਰਥੀ ਇੱਕ ਵਾਰ ਫਿਰ ਤੋਂ ਇਸ ਚੀਜ਼ ਦੇ ਵਿੱਚ ਉਲਝ ਗਏ ਨੇ ਕਿ ਹਾਂ, ਪੰਜਾਬੀ ਦਾ ਕੁਆਲੀਫਾਈਂਗ ਪੇਪਰ ਏ ਆ, ਉਹਨੂੰ ਦੁਬਾਰਾ ਤੋਂ ਹੁਣ ਪਾਸ ਕਰਨਾ ਪਵੇਗਾ, ਤੇ ਫਿਰ ਵਿਦਿਆਰਥੀ ਇਸ ਨੂੰ ਆਪਣੇ ਲਈ ਇੱਕ ਮੌਕਾ ਮੰਨ ਰਹੇ ਨੇ। ਨਾਲ ਦੀ ਨਾਲ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨਾ ਚਾਹੁੰਦੇ ਆ ਕਿ ਹੁਣ ਜਿਹੜੇ ਦੁਕਾਨਦਾਰ ਦੁਕਾਨਾਂ ਖੋਲ੍ਹੀ ਬੈਠੇ ਨੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਬਹੁਤ ਸਾਰੇ ਇੰਸਟੀਚਿਊਟਾਂ ਨੇ ਪਹਿਲਾਂ ਤੁਹਾਡੇ ਤੋਂ ਟੈਟ ਦੀ ਫੀਸ ਲਈ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ ਪੰਜਾਬੀ ਕੁਆਲੀਫਾਈਂਗ ਪੇਪਰ ਏ ਦੀ ਫੀਸ ਲਈ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ E T T cadre ਦਾ ਪੇਪਰ ਕਹਿ ਕੇ ਮੇਨ ਪੇਪਰ ਦੀ ਅਲੱਗ ਤੋਂ ਫੀਸ ਲਈ। ਤਾਂ ਹੁਣ ਫਿਰ ਤੋਂ ਦੁਬਾਰਾ ਤੋਂ ਤੁਸੀਂ ਦੇਖੋਗੇ ਗਰੁੱਪਾਂ ਦੇ ਵਿੱਚ ਮੈਸੇਜ ਆ ਰਹੇ ਨੇ ਕਿ ਪੰਜਾਬੀ ਕੁਆਲੀਫਾਈਂਗ ਪੇਪਰ ਏ ਦੇ ਲਈ ਆਪਣਾ ਨਵਾਂ ਬੈਚ ਅੱਜ ਤੋਂ ਸ਼ੁਰੂ ਹੋ ਰਿਹਾ, ਕੱਲ੍ਹ ਤੋਂ ਸ਼ੁਰੂ ਹੋ ਰਿਹਾ, ਇੰਨੀ ਤਰੀਕ ਤੋਂ ਸ਼ੁਰੂ ਹੋ ਰਿਹਾ। ਪਰ ਤੁਹਾਨੂੰ ਇਹ ਜਾਣਕਾਰੀ ਮੈਂ ਇਸ ਕਰਕੇ ਦੇ ਰਿਹਾ, ਮੇਰਾ ਉਹਨਾਂ ਇੰਸਟੀਚਿਊਟਾਂ ਨਾਲ ਪਰਸਨਲ ਕੁਛ ਨਹੀਂ, ਕਿਉਂਕਿ ਬਹੁਤ ਸਾਰੇ ਜਿਹੜੇ ਵਿਦਿਆਰਥੀ ਆ ਇਸ ਚੀਜ਼ ਦੇ ਵਿੱਚ ਇਨਵੋਲਵ ਹੁੰਦੇ ਆ ਕਿ ਉਹਨਾਂ ਨੂੰ ਫੀਸ ਆ ਜਿਹੜੀ ਉਹ ਕਿਤੇ ਨਾ ਕਿਤੇ ਭਰਨੀ ਬਹੁਤ ਔਖੀ ਹੁੰਦੀ ਆ, ਕਿਉਂਕਿ ਵਾਰ-ਵਾਰ ਤੁਸੀਂ ਦੇਖੋ, ਪਹਿਲਾਂ ਟੈਟ ਦੀ ਤਿਆਰੀ, ਫਿਰ ਕੁਆਲੀਫਾਈਂਗ ਏ ਪੇਪਰ ਦੀ ਤਿਆਰੀ, ਫਿਰ ਜਿਹੜਾ ਮੇਨ ਪੇਪਰ ਆ ਉਹਦੀ ਤਿਆਰੀ, ਹੁਣ ਦੁਬਾਰਾ ਤੋਂ ਪੇਪਰ ਏ ਦੀ ਫਿਰ ਤੋਂ ਤਿਆਰੀ, ਤੇ ਵਿੱਚ ਜਿਹੜਾ ਕੋਰਟ ਕੇਸ ਦੇ ਵਿੱਚ ਯੂਨੀਅਨ ਨੂੰ ਉਹਨਾਂ ਨੇ ਪੈਸੇ ਦਿੱਤੇ ਆ ਉਹ ਅਲੱਗ ਤੋਂ, ਤਾਂ ਵਿਦਿਆਰਥੀ ਨੂੰ ਇਸ ਦਾ ਬੋਝ ਸਹਿਣਾ ਪੈਂਦਾ। ਮੈਂ ਕਹਿਣਾ ਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਇਸ ਚੀਜ਼ ਨੂੰ ਨਹੀਂ ਅਫੋਰਡ ਕਰ ਸਕਦੇ ਕਿ ਉਹ ਪੰਜਾਬੀ ਪੇਪਰ ਏ ਦੀ ਤਿਆਰੀ ਕਿੱਥੋਂ ਕਰਨ, ਤਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾ ਕੇ ਸਾਂਝੀ ਕਰੀ ਸੀ। ਦੇਖੋ, ਮੇਰਾ ਕਿਸੇ ਨਾਲ ਕੋਈ ਪਰਸਨਲ ਲੈਣ ਦੇਣ ਨਹੀਂਗਾ। ਆਪਾਂ ਨੂੰ ਵੀ ਇਦਾਂ ਹੀ ਆ ਕਿ ਵਿਦਿਆਰਥੀ ਵਰਗ ਦੀ ਜਿਹੜੀ ਅਨਨੈਸੈਸਰੀ ਲੁੱਟ ਹੋ ਰਹੀ ਆ, ਉਸ ਤੋਂ ਉਸ ਨੂੰ ਬਚਾਇਆ ਜਾ ਸਕੇ। ਤਾਂ ਕਿਤੇ ਨਾ ਕਿਤੇ ਦੋ ਚਾਰ ਹਜ਼ਾਰ ਰੁਪਇਆ ਤੁਸੀਂ ਕਿਸੇ ਪੰਜਾਬੀ ਕੋਰਸ ਵਾਸਤੇ ਹੋਰ ਲਾਓਗੇ, ਤੁਹਾਨੂੰ ਇਹ ਕਹਿ ਕੇ ਕਿਹਾ ਜਾਊਗਾ ਕਿ ਹੁਣ ਤੁਹਾਡੀ ਨੌਕਰੀ ਜਮਾਂ ਮਿਲਣ ਦੇ ਆਸਰੇ ਆ ਕਿ ਤੁਸੀਂ ਇਸ ਕੋਰਸ ਨੂੰ ਖਰੀਦ ਲਓ ਤੇ ਤੁਸੀਂ ਪੰਜਾਬੀ ਕੁਆਲੀਫਾਈਂਗ ਕਰ ਜਾਓਗੇ। ਕਿਉਂਕਿ ਹੁਣ ਇਸ ਵਾਰ ਬਹੁਤ ਗਿਣਤੀ ਵਿਦਿਆਰਥੀ ਨੂੰ ਡਰ ਹੈ ਕਿ ਵਿਆਕਰਨ ਪਤਾ ਨਹੀਂ ਕਿੱਦਾਂ ਦੀ ਪੁੱਛੀ ਜਾਏਗੀ। ਰੀਸੈਂਟਲੀ ਤੁਸੀਂ ਚੰਡੀਗੜ੍ਹ ਦਾ J B T ਦਾ ਪੇਪਰ ਦੇਖ ਲਓ ਕਿ ਉਹਦੇ ਵਿੱਚ ਵਿਆਕਰਨ ਕਿਸ ਤਰ੍ਹਾਂ ਦੀ ਪੁੱਛੀ ਗਈ ਹੈ। ਤਾਂ ਉਹ ਵਾਲੇ ਵਿਦਿਆਰਥੀ ਜਿਹੜੇ ਖਰਚਾ ਨਹੀਂ ਕਰ ਸਕਦੇ, ਉਹਨਾਂ ਵਾਸਤੇ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਬਣਾ ਕੇ ਮੈਂ ਕਹਿ ਰਿਹਾ ਕਿ ਸ਼ੇਅਰ ਕੀਤਾ ਸੀ ਕਿ ਪੋਜ਼ਿਟਿਵ ਵਾਈਬ ਪੰਜਾਬ ਕਰਕੇ ਇੱਕ YouTube channel ਆ, ਬਹੁਤ ਹੀ ਸੁਲਝੀ ਹੋਈ ਸ਼ਖਸੀਅਤ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਦੁਆਰਾ ਚਲਾਇਆ ਜਾ ਰਿਹਾ, ਤੇ ਉਸ ਦੇ ਪੰਜਾਬੀ ਦੇ ਜਿਹੜੇ ਲੈਕਚਰ ਤੁਹਾਨੂੰ ਬਿਲਕੁਲ ਫ੍ਰੀ ਦੇਖਣ ਨੂੰ ਮਿਲਣਗੇ। YouTube ਦੇ ਉੱਪਰ ਉਹਨਾਂ ਦੀ ਪਲੇਲਿਸਟ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਵਾਸਤੇ ਹੈਲਪਫੁਲ ਨੇ, ਤਾਂ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਦੇਖੋ, ਮੈਂ ਕਿਸੇ ਵੀ ਇੰਸਟੀਚਿਊਟ ਨੂੰ ਦੁਬਾਰਾ ਤੋਂ ਕਹਿ ਰਿਹਾ।
ਗਲਤ ਨਹੀਂ ਕਹਿਣਾ ਚਾਹੁੰਦਾ, ਪਰ ਬਹੁਤ ਸਾਰੇ ਇੰਸਟੀਚਿਊਟਾਂ ਦੀ ਫੀਸ ਬਹੁਤ ਸਾਰੇ ਵਿਦਿਆਰਥੀ ਨਹੀਂ ਭਰ ਸਕਦੇ। ਤਾਂ ਜਿਹੜੇ ਵਿਦਿਆਰਥੀ ਨਹੀਂ ਭਰ ਸਕਦੇ, ਉਹ ਆਪਣੇ ਲਈ ਸਭ ਤੋਂ ਵਧੀਆ ਓਪਰਚੁਨਿਟੀ ਹੈ ਕਿ ਦੋ ਤੋਂ ਤਿੰਨ ਕਿਤਾਬਾਂ ਤੁਹਾਨੂੰ ਦੱਸੀਆਂ ਹੋਈਆਂ ਨੇ, ਉਹ ਖਰੀਦ ਲਓ। ਤੇ ਜੇਕਰ ਉਹ ਕਿਤਾਬਾਂ ਵੀ ਤੁਸੀਂ ਨਹੀਂ ਖਰੀਦ ਸਕਦੇ, ਤਾਂ YouTube ਦੇ ਉੱਪਰ ਬਿਲਕੁਲ ਮੁਫਤ ਦੇ ਵਿੱਚ ਵੀਡੀਓ ਪਏ ਹੋਏ ਨੇ, ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਪਾ ਦਿੰਨਾ, ਤਾਂ ਉਹ ਵੀਡੀਓ ਤੁਸੀਂ ਦੇਖ ਲਓ ਤੇ ਆਪਣਾ ਜਿਹੜਾ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਏ ਆ ਉਨਾਹਠ ਚੁਰਾਨਵੇਂ ਦੇ ਲਈ, ਉਹਦੀ ਤਿਆਰੀ ਦੇ ਵਿੱਚ ਇੱਕ ਵਾਰ ਫਿਰ ਤੋਂ ਜੁਟ ਜਾਓ ਤੇ ਮਾਲਕ ਕਰੇ ਕਿ ਤੁਸੀਂ ਆਪਣੀ ਜਿਹੜੀ ਸੁਪਨੇ ਆ ਉਹਨਾਂ ਨੂੰ ਜਲਦ ਪੂਰਾ ਕਰਕੇ ਅਧਿਆਪਕ ਦੀ ਜੌਬ ਤੇ ਹੋਵੋ। ਇਹ ਵੀਡੀਓ ਤੁਹਾਡੇ ਲਈ ਬਣਾਈ ਗਈ ਆ, ਤਾਂ ਆਪਣੇ E T T cadre ਦੇ ਸਾਥੀਆਂ ਨਾਲ ਜਰੂਰ ਸ਼ੇਅਰ ਕਰਿਓ, ਜਿਨ੍ਹਾਂ ਦਾ ਕਿ ਮੋਰਾਲ ਇਸ ਟਾਈਮ ਬਿਲਕੁਲ ਡਿੱਗਿਆ ਹੋਇਆ ਕਿ ਹੁਣ ਦੁਬਾਰਾ ਤੋਂ ਪੇਪਰ ਦੇਣਾ ਪਵੇਗਾ। ਬਹੁਤ ਸਾਰੇ ਤੱਥ ਤੁਹਾਡੇ ਨਾਲ ਸਾਂਝੇ ਇਸ ਕਰਕੇ ਕੀਤੇ ਗਏ ਆ ਕਿ ਇਹਨਾਂ ਗੱਲਾਂ ਦੇ ਬਾਰੇ ਵਿਦਿਆਰਥੀਆਂ ਦੇ ਮਨ ਵਿੱਚ ਡਾਊਟ ਨੇ ਕਿ ਹੁਣ ਪਤਾ ਨਹੀਂ ਕੀ ਹੋਵੇਗਾ ਜਾਂ ਕਿਵੇਂ ਹੋਵੇਗਾ, ਤਾਂ ਉਹਨਾਂ ਚੀਜ਼ਾਂ ਨੂੰ ਕਲੀਅਰਟੀ ਦਿੱਤੀ ਗਈ ਆ ਕਿ ਤੁਸੀਂ ਸਾਰੀਆਂ ਚੀਜ਼ਾਂ ਇੱਕ ਵਾਰ ਪਾਸੇ ਛੱਡ ਕੇ ਪੰਜਾਬੀ ਦੇ ਪੇਪਰ ਏ ਦੀ ਤਿਆਰੀ ਕਰੋ। ਤਿਆਰੀ ਦੇ ਸੋਰਸਸ ਤੁਹਾਨੂੰ ਦੱਸੇ ਜਾ ਚੁੱਕੇ ਆ, ਆਲਰੇਡੀ ਆਪਾਂ ਵੀਡੀਓ ਦੇ ਬਣਾ ਚੁੱਕੇ ਆ, ਤੇ ਇਸ ਵੀਡੀਓ ਨੂੰ ਉਹਨਾਂ ਸਾਥੀਆਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਤੁਹਾਡੇ ਨਾਲ E T T cadre ਦੀ ਤਿਆਰੀ ਕਰ ਰਹੇ ਨੇ, ਤਾਂ ਜੋ ਉਹਨਾਂ ਨੂੰ ਸੋਰਸਸ ਦਾ ਪਤਾ ਲੱਗ ਸਕੇ। ਬਾਕੀ ਸਭ ਦੀ ਆਪੋ ਆਪਣੀ ਮਿਹਨਤ ਆ ਤੇ ਹਰ ਬੰਦੇ ਨੇ ਆਪਣੇ ਕਰਮ ਖਾਣੇ ਨੇ, ਆਪਾਂ ਇਹੀ ਗੱਲ ਆਖਾਂਗੇ। ਧੰਨਵਾਦ ਜੀ।